ਹੈਲਥ ਡਿਪਾਰਟਮੈਂਟ ਨੂੰ ਡਿਪਾਰਟਮੈਂਟ ਵੱਲੋਂ ਜਿੱਦੇ ਮੋਮੋਜ਼ ਬੰਦੇ ਨੇ ਜਾਂ ਚਾਂਪਾ ਬੰਦੇ ਉਸੇ ਕਾਰਵਾਈ ਹੋਈ ਆ ਤੇ ਦੇਖ ਸਕਦੇ ਹੋ ਕਿ ਇਹ ਸਾਰਾ ਕੁਝ ਇਹ ਫੈਕਟਰੀ ਹੈ ਜਿੱਥੇ ਇਹ ਰੇੜੀ ਕੀਤੀ ਗਈ ਆ ਡਿਸੇਓਫਿਸੋਂ ਵੀ ਸਟਾਫ ਆਇਆ ਹੋਇਆ ਵੇਖ ਸਕਦੇ ਹੋ ਤੁਸੀਂ ਇਹ ਆ ਜਿਹੜੇ ਮੋਮੋਜ਼ ਨੇ ਖਾ ਗਿਨਾਂ ਦੀ ਸਿਹਤ ਨਾਲ ਖਿਲਵਾੜ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਕੀਤੀ ਜਾਂਦੀ ਆ ਤਹਲਾ ਦੀ ਗਲਤੀ ਦੇਖ ਸਕਦੇ ਹੋ ਜਿਹੜੀ ਉਹੋ ਚੁੱਕ ਕਿੰਨਾ ਵਿੱਚ ਪਾਦਨੀ ਹੈ ਤੇ ਉਹ ਹੀ ਬੱਚਿਆਂ ਦੀ ਸਿਹਤ ਨਾਲ ਤੇ ਕਿਸੇ ਦਾ ਇਹ ਬਣਾਉਣ ਲਈ ਤਾਂ ਠੇਕੇਦਾਰ ਨੇ ਆ ਕਮਾਇਆ ਠੇਕੇਦਾਰ ਆਇਆ ਆਸੀ ਆਹ ਠੇਕੇਦਾਰ ਨੇ ਕਰਵਾਇਆ ਆਸੀ ਕਿੱਥੇ ਪਾਉਂਦੇ ਆ ਪਾਉਣ ਲਈ ਤਾਂ ਨਾਉਂ ਆ ਪਾਉਣ ਲਈ ਚਾਂਬਲ ਚਾਂਬਲਾ ਤੇ ਮੇਰੇ ਹਾਂ ਤੇ ਮਾਰੀ ਉਹ ਫਿਰ ਉਹ ਸੁਣੇ ਇਹ ਤਾਂ ਕੋਈ ਅਰਥ ਨਹੀਂ ਇਹ ਆਪਰਾ ਬਰਾਦੀਆ ਆਮੀ ਆਪ ਨੂੰ ਬੈਠਾ ਦੱਸਾਇਆ ਹੈ ਕੀ ਹਤਾ ਕੋਈ ਗੱਲ ਸਰ ਤੁਹਾਡੇ ਦੇ ਮੁਤਾਬਕ ਕਿੰਨੇ ਜਦੋਂ ਮਾਲ ਸਟੋਰ ਹੋਏਗਾ ਇਹ ਜੀ ਕੀ ਕੰਡੀਸ਼ਨ ਕੀ ਦੀ ਇਹ ਦੇਖੋ ਇਹਨੇ ਸਟੋਰ ਕੀਤਾ ਹੋਇਆ ਇਹਨੇ ਬੀਫਰੀਜ਼ ਕੀਤਾ ਹੋਇਆ ਹੈ ਇਹ ਇਹ ਕਹ ਰਿਹਾ ਕੱਲ ਪੁੱਛਿਆ ਮੈਂ ਦੇਖੋ ਜਦੋਂ ਵੀ ਕੋਈ ਚੀਜ਼ ਆਉਂਦੀ ਹੈ ਨਾ ਉਹਦੇ ਉੱਤੇ ਲਿਖਣਾ ਚਾਹੀਦਾ ਹੈ ਮਾਰਕਰ ਦੇ ਨਾਲ ਕਦੋਂ ਮੈਸਕੋ ਲਵਾਈਏ ਤੇ ਕਦੋਂ ਤੱਕ ਟਿੱਕਾ ਕੋਈ ਇਹਨੇ ਟੈਗ ਨਹੀਂ ਨਹੀਂ ਕੀਤੀ ਕੋਈ ਕੁਝ ਨਹੀਂ ਕੀਤੀ ਬਰਫ ਦੇ ਵਿੱਚ ਜੰਮੀ ਹੋਈ ਹੈ ਟੈਂਪਰੇਚਰ ਨੇ ਸਹੀ ਮੇਨਟੇਨ ਨਹੀਂ ਕੀਤਾ ਕੀ ਇਹ ਸੇਧਣਾ ਖਲਵਾੜ ਜੀ ਤੁਸੀਂ ਇਹਦੇ ਸੈਂਪਲ ਲੈ ਲਏ ਸੇਧਣਾ ਸੇਧਣਾ ਖਲਵਾੜ ਬੁਰੀ ਦੇਖੋ ਦੇਖੋ ਜਿਹੜੀਆਂ ਪੋਜੀਸ਼ਨ ਤੇ ਪਿਆ ਹੈ ਇਸ ਵਾਰ ਤੁਸੀਂ ਚਾਹ ਰਹੇ ਹੋ ਸੈਂਪਲਸ ਲੈ ਲਏ ਹਮ ਸੈਂਪਲਸ ਲੈਣ ਤੋਂ ਬਾਅਦ ਉਹਦੇ ਫਿਰ ਅੰਦਰ تک ਵਾਜੂਲੇ ਸਰਬ ਕਿੱਥੇ ਆਏ ਜੀ ਆਪਾਂ ਏਰੀਆ ਕਿਹੜਾ ਜੀ ਰਾਮਪਾਗ ਏਰੀਆ ਸਰ ਇਹ ਬੜੀ ਮਸ਼ਹੂਰ ਦੁਕਾਨ ਹੈ ਬਹੁਤ ਮਸ਼ਹੂਰ ਦੁਕਾਨ ਹੈ ਮੈਂ ਕਹਾਂ ਬੜੀ ਸਪਲਾਈ ਇਹਨਾਂ ਦੀ ਪੂਰੇ ਸ਼ਹਿਰ 'ਚ ਜੀ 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 ਅਸੀਂ ਇਹਨਾਂ ਤੇ ਵੀ ਚਲੋ ਜਿਹੜਾ ਅਗਲੀ ਚੇਨ ਬਣਾ ਰਹੇ ਹਾਂ ਸੋ ਹਾਂਜੀ ਇਹ ਕਲਰ ਚਾਂਪ ਹੈ ਇਹ ਕਲਰ ਕਰੀਂ ਕਿੰਨੀ ਇਹ ਗ੍ਰੀਨ ਕਲਰ ਤੇ ਜਿਹੜਾ ਕਲਰ ਇਹ ਕਿਸੇ ਵਾਸਤੇ ਲੀਵਰ ਵਾਸਤੇ ਹਾਨੀ ਕਰਗੇ ਦੇਖੋ ਜੇ ਤੇ ਪਰਮਿਟਡ ਹੋਏਗਾ ਫਾਸੂਲਿਨ ਐਫਸੀਐਪ ਪਰ ਰਿਪੋਰਟ ਦੇ ਬਾਅਦ ਹੀ ਕੁਝ ਹੋਏਗਾ ਨਾ ਜੀ ਆਪਾਂ ਕੁਝ ਹਲੇ ਭਾਵੇਂ ਰੰਗ ਜਿਹੜਾ ਮਰਜੀ ਵੇਖਦਾ ਪਿਆ ਪਰ ਇਹ ਰੰਗ ਕੀ ਨਿਕਲੇਗਾ ਇਹ ਰਿਪੋਰਟ ਦਿੰਦੇ ਸੇਗੇ ਐਸ ਕਰਕੇ ਆਪਾਂ ਹਾਂ ਬਿਲਕੁਲ ਹੋ ਗਏ ਜਿਹੜੀ ਅੱਜ ਕੱਲ੍ਹ ਜ਼ਿਆਦਾ ਬੱਚੇ ਇਨਫੈਕਸ਼ਨ ਪਾਈ ਜਾ ਰਹੀ ਆ ਗੱਲ ਤੇ ਆ ਹੋਈ ਆ ਵੀਰੇ ਇਹਨੇ ਤੇ ਸੈਂਪਲ ਫੇਲ ਹੋਣ ਕੇ ਤੇ ਕੰਮ ਹੋਏਗਾ ਨਾ ਨਹੀਂ ਹਾਂ ਸੋਰੀ ਥੋੜਾ ਫੋਨ ਪਿਛੇ ਰੱਖ ਲਓ ਹਾਂ ਜੀ ਸਰ ਡਿਪਾਰਟਮੈਂਟ ਤੇ ਆਪਣਾ ਨਾਮ ਦੱਸ ਸਰ ਕਿੱਥੇ ਕਾਰਵਾਈ ਕੀਤੀ ਗਈ ਹੈ ਤੇ ਕੀ ਕੀ ਚੀਜ਼ਾਂ ਨੇ ਬੈੜੀਆਂ ਸਨ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤਨਤ ਹਾਂ ਜੋ ਵੀਡੀਓ ਪਿਛਲੇ ਦਿਨੀ ਤੁਸੀਂ ਦੇਖਿਆ ਨਾ ਵਾਇਰਲ ਹੋਈ ਹੈ ਜਿਹਦੇ ਵਿੱਚ ਮੋਮੋਜ਼ ਔਰ ਡਾਣਾ ਮੈਨੂਫੈਕਚਰਿੰਗ ਪਰਮਿਸੀਸ ਦਾ ਬਹੁਤ ਹੀ ਗੰਦਾ ਪਾਇਆ ਗਿਆ ਉਸ ਦੇ ਮੁਤਲਕ ਸਾਨੂੰ ਮਾਨਯੋਗ ਕਮਿਸ਼ਨਰ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਸ਼੍ਰੀ ਦਿਲਰਾਜ ਸਿੰਘ ਜੀ ਔਰ ਡਿਪਟੀ ਕਮਿਸ਼ਨਰ ਮੈਮ ਸਾਚੀ ਸਾਨੀ ਜੀ ਔਰ ਸਾਡੇ ਸਿਵ ਵਿਸੇਜਨ ਮੈਡਮ ਡਾਕਟਰ ਕਿਰਨਦੀਪ ਕੌਰ ਜੀ ਔਰ ਐਸਐਸਪੀ ਵਿਜੀਲੈਂਸ ਜਿਹੜੇ ਹੈ ਅ ਸ਼੍ਰੀ ਲਖਬੀਰ ਜੀ ਉਹਨਾਂ ਵੱਲੋਂ ਜਿਹੜਾ ਹੈ ਸਾਨੂੰ ਇਹ ਕਿਹਾ ਗਿਆ ਕਿ ਕਿ ਇੱਥੇ ਜਿਹੜਾ ਹੈ ਇੱਕ ਮੁਹਿੰਮ ਦੇ ਤਹਿਤ ਆਪਾਂ ਇਹ ਕਰੀਏ ਤਾਂ ਕਿ ਲੋਕਾਂ ਦੀ ਸੇਵਾ ਨਾ ਕਿਸੇ ਤਰੀਕੇ ਦਾ ਖਲਵਾੜ ਨਾ ਹੋਵੇ ਸੋ ਅੱਜ ਇਸ ਮੁਹਿੰਮ ਦੇ ਤਹਿਤ ਜਿਹੜੀ ਹੈ ਸਾਡੇ ਇੱਕ ਜੁਆਇੰਟ ਆਪਰੇਸ਼ਨ ਪੁਲਿਸ ਦੇ ਨਾਲ ਜਿਹੜਾ ਹੈ ਅਸੀਂ ਇੱਥੇ ਕੀਤਾ ਹੈ ਔਰ ਅੱਜ ਅਸੀਂ ਰਾਮਬਾਗ ਦੇ ਵਿੱਚ ਆਏ ਆ ਇੱਥੇ ਅਸੀਂ ਇੱਕ ਜਿਹੜਾ ਸ਼ਹਿਰ ਦੇ ਵਿੱਚ ਲਗਭਗ ਸਾਰਿਆਂ ਨੂੰ ਸਪਲਾਈ ਕਰਦੇ ਆ ਚਾਂਪਸ ਔਰ ਮੋਮੋਜ਼ ਐਂਡ ਆਲ ਅਸੀਂ ਇੱਥੇ ਸੈਂਪਲਿੰਗ ਦੇ ਲਈ ਆਏ ਆ ਔਰ ਇਹਦੇ ਡੀਪ ਡੀ ਫਰੀਜ਼ਰ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਚਾਂਪ ਔਰ ਮੋਮੋਜ਼ ਔਰ ਜਿਹੜਾ ਹੈ ਸੌਸਿਸ ਵਗੈਰਾ ਪਈਆਂ ਹੋਈਆਂ ਸੀ ਸੋ ਅਸੀਂ ਜਿਹੜਾ ਇਹਨਾਂ ਦੇ ਸੈਂਪਲ ਇਕੱਤਰ ਕਰ ਲਏ ਆ ਔਰ ਅਸੀਂ ਜਿਹੜਾ ਹੈ ਇਹਨਾਂ ਤੋਂ ਕਿੱਥੇ ਮੈਨੂਫੈਕਚਰਿੰਗ ਹੁੰਦੀ ਆ ਉਹਦੇ ਬਾਰੇ ਪਤਾ ਕੀਤਾ। ਫਰੈਸ਼ ਚੀਜ਼ ਦਾ ਤੇ ਪੈਕਿੰਗ ਦਾ ਜਾਂ ਫ੍ਰੀਜ ਕੀਤਾ ਉਹਦਾ ਕਿਹਨ ਕਿਸੇ ਸਮਾਨ ਜਿਹੜਾ ਤੁਸੀਂ ਚੱਕੀਦਾ ਸਰ ਜੀ। ਦੇਖੋ ਕੰਡੀਸ਼ਨ ਐਸੀ ਕਿ ਡੀਪ ਫ੍ਰੀਜ਼ਡ ਪਿਆ ਹੋਇਆ ਸੀ ਔਰ ਡੀਪ ਫ੍ਰੀਜ਼ਰ ਦੇ ਵਿੱਚ ਜਿਹੜਾ ਸਮਾਨ ਪਿਆ ਹੋਇਆ ਉਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਲੇਬਲਿੰਗ ਨਹੀਂ ਹੈ ਕਿ ਕਦੋਂ ਇਹ ਚੀਜ਼ ਇਹਨਾਂ ਨੇ ਪ੍ਰਾਪਤ ਕੀਤੀ ਆ ਔਰ ਕਿੰਨੀ ਦੇਰ ਤੱਕ ਇਹ ਚੀਜ਼ ਠੀਕ ਹੈ ਇਹਦੇ ਮਿਆਦ ਪੁੱਗਣ ਦੇ ਬਾਰੇ ਕੁਝ ਨਹੀਂ ਲਿਖਿਆ ਹੋਇਆ ਜੇ ਕਿਉਂਕਿ ਦੇਖੋ ਦੇਖਣ ਤੋਂ ਤਾਂ ਇਹ ਲੱਗਦਾ ਕਿ ਬੜੇ ਦਿਨਾਂ ਤੋਂ ਚੀਜ਼ ਇਹਦੇ ਵਿੱਚ ਪਈ ਹੋਈ ਹੈ ਸੋ ਇਸ ਕਰਕੇ ਅਸੀਂ ਸੈਂਪਲ ਇਹਨਾਂ ਦੇ ਲੈ ਲਏ ਆ। ਸੈਂਪਲ ਦੀ ਰਿਪੋਰਟ ਜਦੋਂ ਆ ਜਾਏਗੀ ਉਸ ਤੋਂ ਬਾਅਦ ਅਸੀਂ ਜੋ ਵੀ ਹੈ ਉਹਨਾਂ ਤੋਂ ਬੰਦੀ ਕਰਕੇ ਕਰਾਂਗੇ ਇਸ ਤੋਂ ਬਾਅਦ ਸਰ ਹੋਰ ਵੀ ਦੇਖਣ ਜਾਇਆ ਜਿਵੇਂ ਮੋਮਨ ਜੀ ਜਰਾ ਤਿਆਰ ਹੁੰਦੇ ਰਹੇ ਦੇਖੋ ਜੀ ਅਸੀਂ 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 ਇੱਥੇ ਆਏ ਹਾਂ ਸਾਨੂੰ ਇੱਥੋਂ ਦੀ ਕੁਝ ਇਨਪੁਟਸ ਮਿਲੇ ਆ ਅਸੀਂ ਉਸ ਇਨਪੁਟਸ ਤੇ ਕੰਮ ਕਰਾਂਗੇ ਔਰ ਜੇ ਸਾਡੀ ਜਿਹੜਾ ਹੈ ਉੱਥੇ ਤੱਕ ਅਸੀਂ ਪਹੁੰਚ ਪਹੁੰਚ ਕਰਦੇ ਹਾਂ ਤੇ ਤੁਹਾਨੂੰ ਅਸੀਂ ਜ਼ਰੂਰ ਸੂਚਿਤ ਕਰਾਂਗੇ ਥੈਂਕ ਯੂ ਬੜੀ ਖਬਰ ਆ ਗਈ ਹੈ ਕਿ ਨਿਊਜ਼ੀਲੈਂਡ ਸਿੱਧੀ ਮਿਲ ਗਈ ਹੈ ਇਹਦਾ ਜਿਲ੍ਹਾ ਪ੍ਰਚਾਰਕ ਤੋ ਐਸਐਸਪੀ ਜੀ ਲੈ ਜੀ ਡਿਪਟੀ ਕਮਿਸ਼ਨਰ ਅਮਰੇ ਸਰ ਅਫੀਸਰ ਸਰ ਜਨ ਬਾਕੀ ਸਰ ਇੱਕ ਮੈਸੇਜ ਕੀ ਆਪਣੇ ਵੱਲੋਂ ਜਿਹੜੇ ਇਹ ਚੀਜ਼ਾਂ ਤਿਆਰ ਕਰਦੇ ਨੇ ਵੀ ਇੱਕ ਜਿਹੜਾ ਅੱਛਾ ਖਾਨਦਾਨ ਲੋਕਾਂ ਨੂੰ ਮਿਲੇ ਉਹ ਵੀ ਆਪਣੇ ਵੱਲੋਂ ਮੈਸੇਜ ਜੀ ਦੋਗੇ ਸਰ ਜਿਨੇ ਵੀ ਨੇ ਦੇਖੋ ਮੇਰਾ ਤਾਂ ਸਾਰੇ ਜਿੰਨੇ ਵੀ ਜਿਹੜੇ ਇਹ ਦੁਬਾਰਾ ਬੋਲੇ ਭਾਜੀ ਇਹ ਜੀ ਮੇਰਾ ਤਾਂ ਜਿੰਨੇ ਵੀ ਜਿਹੜੇ ਚੀਜ਼ਾਂ ਬਣਾਉਣ ਵਾਲੇ ਆ ਮੈਨੂਫੈਕਚਰਰਸ ਨੇ ਉਹਨਾਂ ਨੂੰ ਅਪੀਲ ਹੈ ਹੱਥ ਜੋੜ ਕੇ ਅਪੀਲ ਹੈ ਡਾਇਰੈਕਸ਼ਨਸ ਵੀ ਹੈ ਕਿ ਤੁਸੀਂ ਜਿਹੜਾ ਹੈ ਬਿਲਕੁਲ ਸਾਫ ਸੁਥਰੀ ਜਗਾ ਦੇ ਵਿੱਚ ਜਿਹੜਾ ਹੈ ਚੀਜ਼ਾਂ ਨੂੰ ਬਣਾਓ ਆਪਣੀ ਪਰਸਨਲ ਹਾਈਜਨ ਵੀ ਰੱਖੋ ਔਰ ਜਿਹੜਾ ਹੈ ਜਗਾ ਨੂੰ ਵੀ ਸਾਫ ਸੁਥਰਾ ਰੱਖੋ ਚੰਗਾ ਮਟੀਰੀਅਲ ਯੂਜ਼ ਕਰੋ ਔਰ ਰੰਗਾਂ ਤੋਂ ਗੁਰੇਜ਼ ਕਰੋ ਔਰ ਜੇ ਰੰਗ ਵਰਤਨੇ ਵੀ ਆ ਬਹੁਤ ਮਿਨਿਮਮ ਮਿਕਦਾਰ ਦੇ ਵਿੱਚ ਪਰਮਿਟਿਡ ਸਿੰਥੈਟਿਕ ਫੂਡ ਕਲਰ ਹੀ ਵਰਤੋ ਔਰ ਜੇ ਵੈਸੇ ਤਾਂ ਮੇਰੀ ਮੇਰੀ ਜਿਹੜੀ ਅਪੀਲ ਹੈ ਕਿ ਰੰਗਾਂ ਤੋਂ ਬਗੈਰ ਆਪਾਂ ਖਾਣਾ ਖਾਣ ਪੀਣ ਸ਼ੁਰੂ ਕਰੀਏ ਠੀਕ ਹੈ ਜੀ ਔਰ ਹਰ ਇੱਕ ਜਿਹੜਾ ਦਾਕ ਹੈ ਉਹਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਜਿਹੜੇ ਵੀ ਉਹ ਕਿਸੇ ਚੀਜ਼ ਦੇ ਕਿਤੇ ਜਾ ਕੇ ਚੀਜ਼ ਖਰੀਦਦਾ ਹੈ ਪਹਿਲਾਂ ਉਥੋਂ ਦੀ ਆਲੇ ਦੁਆਲੇ ਦੀ ਹਾਈਜਨ ਉਸ ਬੰਦੇ ਦੀ ਪਰਸਨਲ ਹਾਈਜਨ ਨੂੰ ਜ਼ਰੂਰ ਦੇਖੇ ਉਸ ਤੋਂ ਬਾਅਦ ਹੀ ਕਿਸੇ ਚੀਜ਼ ਨੂੰ ਖਰੀਦੇ